ਤਾਂ ਲੁਟੇਰਿਆਂ ਦੇ ਹੌਸਲੇ ਕਿਸ ਕਦਰ ਬੁਲੰਦ ਹੋ ਚੁੱਕੇ ਨੇ, ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ, ਜਿੱਥੇ ਸਾਈਕਲ ਉੱਤੇ ਜਾਂਦੇ ਦੋ ਨੌਜਵਾਨਾਂ ਨੂੰ ਵੀ ਇਹਨਾਂ ਲੁਟੇਰਿਆਂ ਨੇ ਨਹੀਂ ਛੱਡਿਆ। ਫਿਲਹਾਲ ਇਹਨਾਂ CCTV ਤਸਵੀਰਾਂ ਦਾ ਰੁਖ ਕਰਾਂਗੇ, ਜਿਨ੍ਹਾਂ ਦੇ ਵਿੱਚ ਸਾਰੀ ਘਟਨਾ ਹੀ ਕੈਦ ਹੋ ਚੁੱਕੀ ਹੈ। ਦਰਅਸਲ ਰਾਤ ਦਾ ਵੇਲਾ ਵਿਖ ਰਿਹਾ ਹੈ ਤੇ ਉਸ ਦੌਰਾਨ ਮੋਟਰਸਾਈਕਲ ਸਵਾਰ ਲੁਟੇਰੇ ਆਉਂਦੇ ਨੇ ਅਤੇ ਸਾਈਕਲ ਉੱਤੇ ਜਾਂਦੇ ਉਹਨਾਂ ਨੌਜਵਾਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਹਾਲਾਂਕਿ ਜਿਵੇਂ ਹੀ ਉਹ ਦੋ ਨੌਜਵਾਨ ਜੋ ਕਿ ਸਾਈਕਲ ਉੱਤੇ ਸਵਾਰ ਹੋ ਰਹੇ ਹੁੰਦੇ ਨੇ, ਇਹਨਾਂ ਦੇ ਵਿੱਚੋਂ ਇੱਕ ਦਾ ਸਾਈਕਲ ਡਿੱਗ ਜਾਂਦਾ ਹੈ ਤੇ ਉਸ ਦੌਰਾਨ ਉਹ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤੇ ਦੂਸਰਾ ਸਾਥੀ ਜਦੋਂ ਸਾਈਕਲ ਲੈ ਕੇ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨਾਂ ਲੁਟੇਰਿਆਂ ਵੱਲੋਂ ਉਸ ਨੂੰ ਦਬੋਚ ਲਿੱਤਾ ਜਾਂਦਾ ਹੈ। ਤਾਂ ਅਖੀਰ ਦੇ ਵਿੱਚ ਉਸ ਉੱਤੇ ਡੰਡਿਆਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਆਖਰਕਾਰ ਉਹ ਨੌਜਵਾਨ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਚ ਕੇ ਨਿਕਲ ਜਾਂਦਾ ਹੈ। ਤੇ ਇਸ ਘਟਨਾ ਦੇ ਮਗਰੋਂ ਜਿਹੜੇ ਘਰ ਵਾਲੇ ਨੇ, ਉਹ ਦਰਵਾਜ਼ਾ ਖੋਲ੍ਹ ਕੇ ਵੇਖਦੇ ਨੇ, ਕਿਉਂਕਿ ਜਿਵੇਂ ਹੀ ਰੋਲਾ ਰੱਪਾ ਸੁਣਾਈ ਦਿੰਦਾ ਹੈ ਤਾਂ ਲੋਕ ਦਹਿਸ਼ਤ ਦੇ ਵਿੱਚ ਆਉਂਦੇ ਨੇ। ਦੇਖਦੇ ਨੇ ਬਾਹਰ ਤਾਂ ਸਾਈਕਲ ਜਿਹੜਾ ਹੁੰਦਾ ਹੈ ਉਹ ਡਿੱਗਿਆ ਹੁੰਦਾ ਹੈ, ਪਰ ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇਹ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਗਿਆਸਪੁਰਾ ਇਲਾਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇਹਨਾਂ ਸਾਈਕਲ ਸਵਾਰਾਂ ਨੂੰ ਜਿਹੜਾ ਇਹਨਾਂ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਤੇ ਸਾਰੀ ਘਟਨਾ CCTV ਦੇ ਵਿੱਚ ਕੈਦ ਹੋ ਚੁੱਕੀ ਹੈ। ਤਾਂ ਲੁਟੇਰਿਆਂ ਦੇ ਹੌਸਲੇ ਕਿਸ ਕਦਰ ਬੁਲੰਦ ਹੋ ਚੁੱਕੇ ਨੇ, ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ, ਜਿੱਥੇ ਸਾਈਕਲ ਉੱਤੇ ਜਾਂਦੇ ਦੋ ਨੌਜਵਾਨਾਂ ਨੂੰ ਵੀ ਇਹਨਾਂ ਲੁਟੇਰਿਆਂ ਨੇ ਨਹੀਂ ਛੱਡਿਆ। ਫਿਲਹਾਲ ਇਹਨਾਂ CCTV ਤਸਵੀਰਾਂ ਦਾ ਰੁਖ ਕਰਾਂਗੇ, ਜਿਨ੍ਹਾਂ ਦੇ ਵਿੱਚ ਸਾਰੀ ਘਟਨਾ ਹੀ ਕੈਦ ਹੋ ਚੁੱਕੀ ਹੈ। ਦਰਅਸਲ ਰਾਤ ਦਾ ਵੇਲਾ ਵਿਖ ਰਿਹਾ ਹੈ ਤੇ ਉਸ ਦੌਰਾਨ ਮੋਟਰਸਾਈਕਲ ਸਵਾਰ ਲੁਟੇਰੇ ਆਉਂਦੇ ਨੇ ਅਤੇ ਸਾਈਕਲ ਉੱਤੇ ਜਾਂਦੇ ਉਹਨਾਂ ਨੌਜਵਾਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਹਾਲਾਂਕਿ ਜਿਵੇਂ ਹੀ ਉਹ ਦੋ ਨੌਜਵਾਨ ਜੋ ਕਿ ਸਾਈਕਲ ਉੱਤੇ ਸਵਾਰ ਹੋ ਰਹੇ ਹੁੰਦੇ ਨੇ, ਇਹਨਾਂ ਦੇ ਵਿੱਚੋਂ ਇੱਕ ਦਾ ਸਾਈਕਲ ਡਿੱਗ ਜਾਂਦਾ ਹੈ ਤੇ ਉਸ ਦੌਰਾਨ ਉਹ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤੇ ਦੂਸਰਾ ਸਾਥੀ ਜਦੋਂ ਸਾਈਕਲ ਲੈ ਕੇ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨਾਂ ਲੁਟੇਰਿਆਂ ਵੱਲੋਂ ਉਸ ਨੂੰ ਦਬੋਚ ਲਿੱਤਾ ਜਾਂਦਾ ਹੈ। ਤਾਂ ਅਖੀਰ ਦੇ ਵਿੱਚ ਉਸ ਉੱਤੇ ਡੰਡਿਆਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਆਖਰਕਾਰ ਉਹ ਨੌਜਵਾਨ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਚ ਕੇ ਨਿਕਲ ਜਾਂਦਾ ਹੈ। ਤੇ ਇਸ ਘਟਨਾ ਦੇ ਮਗਰੋਂ ਜਿਹੜੇ ਘਰ ਵਾਲੇ ਨੇ, ਉਹ ਦਰਵਾਜ਼ਾ ਖੋਲ੍ਹ ਕੇ ਵੇਖਦੇ ਨੇ, ਕਿਉਂਕਿ ਜਿਵੇਂ ਹੀ ਰੋਲਾ ਰੱਪਾ ਸੁਣਾਈ ਦਿੰਦਾ ਹੈ ਤਾਂ ਲੋਕ ਦਹਿਸ਼ਤ ਦੇ ਵਿੱਚ ਆਉਂਦੇ ਨੇ। ਦੇਖਦੇ ਨੇ ਬਾਹਰ ਤਾਂ ਸਾਈਕਲ ਜਿਹੜਾ ਹੁੰਦਾ ਹੈ ਉਹ ਡਿੱਗਿਆ ਹੁੰਦਾ ਹੈ, ਪਰ ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇਹ ਤਸਵੀਰਾਂ ਜਿਹੜੀਆਂ ਨੇ ਲੁਧਿਆਣਾ ਦੇ ਗਿਆਸਪੁਰਾ ਇਲਾਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇਹਨਾਂ ਸਾਈਕਲ ਸਵਾਰਾਂ ਨੂੰ ਜਿਹੜਾ ਇਹਨਾਂ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਤੇ ਸਾਰੀ ਘਟਨਾ CCTV ਦੇ ਵਿੱਚ ਕੈਦ ਹੋ ਚੁੱਕੀ ਹੈ।